ਹਾਂਜੀ, ਜੋ ਤੁਸੀਂ ਇਹ ਰੈਸਪੀ ਦੇਖ ਰਹੇ ਹੋ ਸਭ ਦੀ ਫੇਵਰਟ ਹੈ, ਕਿਉਂਕਿ ਇਹ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਨਹੀਂ ਲੱਭਦੀਆਂ ਔਰ ਸਰਦੀ ਆਂਦੇ ਹੀ ਸਾਰੇ ਮੇਥੀ, ਪਾਲਕ, ਸਾਗ ਉਹਦੇ ਦੁਆਲੇ ਹੋ ਜਾਂਦੇ ਨੇ। ਤੇ ਅੱਜ ਮੈਂ ਬਣਾਈ ਹੈ ਤੁਹਾਡੀ ਫੇਵਰਟ ਰੈਸਪੀ ਜਿਹੜੀ ਹੈ ਮੇਥੀ ਤੇ ਆਲੂ। ਇਹ ਦੇਖੋ ਜੀ, ਮੈਂ ਜਿਹੜੀ ਰੈਸਪੀ ਦੇ ਨਾਲ ਬਣਾਏ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਇੰਨੀ ਟੇਸਟੀ ਔਰ ਇੰਨੀ ਹੈਲਦੀ ਬਣਦੀ, ਬਿਲਕੁਲ ਸਿੰਪਲ ਵੇ ਨਾਲ ਬਣਾਈ ਹੈ। ਮੈਂ ਕੋਈ ਤੜਕੇ ਨਹੀਂ ਲਗਾਏ ਇਹਦੇ ਵਿੱਚ। ਉੱਪਰ ਮੈਂ ਮੱਖਣ ਪਾਤਾ, ਤੁਸੀਂ ਮਲਾਈ ਵੀ ਪਾ ਸਕਦੇ ਹੋ, ਕਰੀਮ ਵੀ ਪਾ ਸਕਦੇ ਹੋ, ਜਿਹੜੀ ਮਰਜ਼ੀ ਚੀਜ਼ ਪਾ ਸਕਦੇ ਹੋ, ਠੀਕ ਹੈ ਜੀ। ਔਰ ਐਂਡ ਦੇ ਉੱਤੇ ਤੁਸੀਂ ਇਹ ਜਿਹੜਾ ਮੱਖਣ ਪਾਣਾ ਨਾ, ਬੱਚਿਆਂ ਨੂੰ ਇੰਨਾ ਕੁ ਅੱਛਾ ਲੱਗੇਗਾ ਨਾ ਇਹ। ਤੇ ਇਹ ਵਾਲੀ ਰੈਸਪੀ ਦੇ ਮੁਤਾਬਿਕ ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ, ਕਿਉਂਕਿ ਸਰਦੀਆਂ ਗਰਮੀਆਂ ਦੇ ਵਿੱਚ ਅਸੀਂ ਤਰਸ ਜਾਂਦੇ ਹਾਂ ਇਹਨਾਂ ਚੀਜ਼ਾਂ ਨੂੰ। ਔਰ ਸ਼ੁਕਰ ਕੀਤਾ ਕਿ ਸਰਦੀ ਆਈ ਹੈ ਤੇ ਸਾਨੂੰ ਮੇਥੀ ਖਾਣ ਨੂੰ ਮਿਲੀ ਹੈ, ਕਿਉਂਕਿ ਸਭ ਕੁਝ ਮਿਲ ਜਾਂਦਾ ਗਰਮੀਆਂ ਵਿੱਚ ਵੀ। ਜੋ ਸੀਜ਼ਨਲ ਚੀਜ਼ ਹੈ ਨਾ, ਉਹ ਸਰਦੀ 'ਚ ਹੀ ਮਿਲੇਗੀ, ਕਿਉਂਕਿ ਮੇਥੀ, ਪਾਲਕ ਜਿਹੜਾ ਸਾਗ ਹੈ, ਸੀਜ਼ਨਲ ਜਿਹੜਾ ਹੁੰਦਾ ਨਾ, ਉਹ ਸਰਦੀ 'ਚ ਹੀ ਅੱਛਾ ਲੱਗਦਾ ਵੇ। ਪਹਿਲੇ ਤੁਸੀਂ ਬਣਾਓਗੇ ਤੇ ਉਹ ਚੀਜ਼ ਨਹੀਂ ਮਿਲੇਗੀ। ਮੇਥੀ ਮਿਲਦੀ ਜ਼ਰੂਰ ਸੀ, ਪਰ ਉਹ ਚੀਜ਼ ਨਹੀਂ ਸੀ ਮਿਲਦੀ ਜੋ ਅੱਜ ਕੱਲ੍ਹ ਫਰੈਸ਼ ਮੇਥੀ 'ਚ ਆ ਰਹੀ ਹੈ। ਸਟੋਰਾਂ ਦੀ ਖਾ ਕੇ ਮਜ਼ਾ ਨਹੀਂ ਆਉਂਦਾ ਸੀ। ਤੇ ਇਹਦੀਆਂ ਤੁਸੀਂ ਚਾਹੇ ਪਰੌਂਠੀਆਂ ਬਣਾ ਲਓ, ਅਗਰ ਸਬਜ਼ੀ ਬਚ ਜਾਂਦੀ ਹੈ ਤਾਂ ਵੀ ਤੁਸੀਂ ਇਹਦੀਆਂ ਪਰੌਂਠੀਆਂ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਵੇ ਨਾਲ ਬਣਾਈ ਏ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ ਤੇ ਬਣਾਉਂਦੇ ਹਾਂ ਅਸੀਂ ਮੇਥੀ ਆਲੂ ਅੱਜ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂ ਹੀ ਗਰਮੀਆਂ ਖਤਮ ਹੁੰਦੀਆਂ ਨੇ, ਸਰਦੀ ਸਟਾਰਟ ਹੁੰਦੀ ਹੈ ਤੇ ਹਰੀ ਹਰੀਆਂ ਸਬਜ਼ੀਆਂ ਸਾਡਾ ਖਾਣ ਤੇ ਦਿਲ ਕਰਦਾ। ਉਹ ਹਰੀਆਂ ਸਬਜ਼ੀਆਂ ਨੇ ਪਾਲਕ, ਮੇਥੀ, ਸਾਗ, ਕਿਉਂਕਿ ਅਸੀਂ ਗਰਮੀ ਦੀਆਂ ਸਬਜ਼ੀਆਂ ਖਾ ਖਾ ਕੇ ਅੱਕ ਜਾਂਦੇ ਹਾਂ ਤੇ ਸਾਨੂੰ ਇਹੀ ਹੁੰਦਾ ਕਿ ਸਾਨੂੰ ਇਹ ਸਬਜ਼ੀਆਂ ਥੋੜ੍ਹੀਆਂ ਚੇਂਜ ਹੋਣ ਤੇ ਤਾਂ ਕਿ ਅਸੀਂ ਆਪਣੀ ਮਰਜ਼ੀ ਦੀਆਂ ਹਰੀਆਂ ਹਰੀਆਂ ਸਬਜ਼ੀਆਂ ਖਾ ਸਕੀਏ। ਗੋਭੀ ਜਿਹੜੀ ਹੈ, ਮਟਰ ਹੈ, ਸਾਰੇ ਸਰਦੀਆਂ ਦੇ ਵਿੱਚ ਆਉਂਦੇ ਨੇ। ਗਾਜਰ ਹੋ ਗਈ, ਪਾਲਕ ਹੋ ਗਈ, ਮੇਥੀ ਹੋ ਗਈ ਔਰ ਸਾਗ ਹੋ ਗਿਆ। ਇਹਨਾਂ ਤੋਂ ਅਸੀਂ ਸਾਰੀ ਗਰਮੀ ਤਰਸ ਜਾਂਦੇ ਹਾਂ। ਗੋਭੀ ਬੇਸ਼ੱਕ ਤੁਹਾਨੂੰ ਗਰਮੀ ਵਿੱਚ ਵੀ ਮਿਲ ਜਾਂਦੀ ਹੈ, ਪਰ ਉਹ ਸਵਾਦ ਨਹੀਂ ਆਉਂਦਾ ਜੋ ਸਰਦੀ ਦੇ ਸਬਜ਼ੀ ਦਾ ਸਵਾਦ ਆਉਂਦਾ, ਗੋਭੀ ਦਾ ਸਵਾਦ ਆਉਂਦਾ। ਠੀਕ ਹੈ ਜੀ, ਅੱਜ ਅਸੀਂ ਬਣਾ ਰਹੇ ਹਾਂ ਮੇਥੀ ਆਲੂ। ਔਰ ਮੇਥੀ ਜਿਹੜੀ ਹੈ ਅਸੀਂ ਇਸ ਤਰ੍ਹਾਂ ਧੋ ਕੇ ਬਰੀਕ ਬਰੀਕ ਕੱਟ ਲੈਣੀ ਹੈ ਸਭ ਤੋਂ ਪਹਿਲੇ, ਤੇ ਇਹਦੇ ਵਿੱਚ ਅੱਛੀ ਤਰ੍ਹਾਂ ਪਾਣੀ ਵੀ ਨਿਕਾਲ ਲੈਣਾ, ਕਿਉਂਕਿ ਜੇ ਮੇਥੀ ਜ਼ਿਆਦਾ ਪਾਣੀ ਰਹਿ ਜਾਏਗਾ ਤੇ ਉਹ ਸਵਾਦ ਨਹੀਂ ਬਣਦੀ। ਤੇ ਇਸ ਵਾਸਤੇ ਸਭ ਤੋਂ ਪਹਿਲੇ ਸਾਨੂੰ ਇਹੀ ਕਰਨਾ ਪੈਣਾ ਹੈ ਕਿ ਅਸੀਂ ਧੋ ਕੇ ਇਹਨੂੰ ਅੱਛੀ ਤਰ੍ਹਾਂ ਪਾਣੀ ਦਾ ਨਿਕਾਲ ਲਈਏ। ਮੈਂ ਟੋਕਰੀ ਵਿੱਚ ਨਿਕਾਲ ਲਈਏ ਧੋ ਕੇ। ਇਹ ਦੇਖੋ, ਮੈਂ ਸਾਫ਼ ਕਰ ਲਈ ਸੀ ਔਰ ਕਟਿੰਗ ਮੈਂ ਕਰਕੇ ਪਹਿਲੇ ਰੱਖਦੀ ਹਾਂ। ਪਿਛਲੇ ਵੀਡੀਓ 'ਚ ਔਰ ਪਿਛਲੇ ਸਾਲ ਮੈਂ ਤੁਹਾਨੂੰ ਪਾਇਆ ਸੀ ਵੀਡੀਓ ਦੇ ਵਿੱਚ ਕਿ ਜਿਹੜੀ ਇਹ ਮੇਥੀ ਹੈ, ਪਾਲਕ ਹੈ, ਸਾਗ ਹੈ, ਮੈਂ ਦੋ ਦੋ ਤਿੰਨ ਤਿੰਨ ਛੱਡ ਕੇ ਪੰਦਰਾਂ ਪੰਦਰਾਂ ਦਿਨ ਪਹਿਲੀ ਕਟਿੰਗ ਕਰਕੇ ਰੱਖੇ ਔਰ ਮੈਂ ਤੁਹਾਨੂੰ ਨਿਕਾਲ ਕੇ ਵੀ ਦਿਖਾਏ ਸੀਗੇ ਪੰਦਰਾਂ ਦਿਨ ਬਾਅਦ ਵੀ ਕਿਸ ਤਰ੍ਹਾਂ ਫਰੈਸ਼ ਰਹਿੰਦੀ ਹੈ ਮੇਥੀ। ਔਰ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਦੇਖ ਸਕਦੇ ਹੋ ਕਿ ਸਬਜ਼ੀਆਂ ਨੂੰ ਕਿਵੇਂ ਤਾਜ਼ਾ ਰੱਖਿਆ ਜਾ ਸਕਦਾ।
ਉਹਦੇ 'ਚ ਕੀ ਹੈ ਕਿ ਪੰਦਰਾਂ ਦਿਨ ਪਹਿਲੇ, ਮੈਨੂੰ ਇਹ ਘੱਟ ਤੋਂ ਘੱਟ ਛੇ ਸੱਤ ਦਿਨ ਹੋ ਗਏ ਮੇਥੀ ਨੂੰ ਮੈਂ ਕੱਟੀ ਹੋਈ ਹੈ, ਔਰ ਦੇਖੋ ਫਿਰ ਉਸ ਤਰ੍ਹਾਂ ਹੀ ਹਰੀ ਦੀ ਹਰੀ ਹੈ ਔਰ ਜਰਾ ਵੀ ਖਰਾਬ ਨਹੀਂ ਹੁੰਦੀ। ਬਟ ਇੰਨਾ ਧਿਆਨ ਰੱਖਣਾ ਕਿ ਇਹਨੂੰ ਪਾਣੀ ਨਹੀਂ ਜ਼ਿਆਦਾ ਲੱਗਣ ਦੇਣਾ। ਜੇ ਤੁਸੀਂ ਜ਼ਿਆਦਾ ਪਾਣੀ ਲੱਗਣ ਦੋਗੇ ਤੇ ਇਹ ਗਿੱਲੀ ਹੋ ਜਾਏਗੀ ਜ਼ਿਆਦਾ ਤੇ ਇਹ ਸੁੱਕੇਗੀ ਨਹੀਂ ਤੇ ਗਿੱਲੀ ਗਿੱਲੀ ਖਰਾਬ ਹੋ ਜਾਏਗੀ, ਉੱਲੀ ਜਿਹੀ ਲੱਗ ਜਾਂਦੀ ਹੈ। ਇਸ ਵਾਸਤੇ ਜਦੋਂ ਵੀ ਤੁਸੀਂ ਕਟਿੰਗ ਕਰਕੇ ਰੱਖਦੇ ਹੋ ਨਾ, ਤੇ ਸਭ ਤੋਂ ਪਹਿਲੇ ਇਹਨੂੰ ਪੱਖੇ ਥੱਲੇ ਅੱਧਾ ਘੰਟਾ ਘੱਟ ਤੋਂ ਘੱਟ ਇਹਨੂੰ ਖਿਲਾਰ ਕੇ ਰੱਖੋ। ਉਸ ਤੋਂ ਬਾਅਦ ਟੱਪਰਵੇਅਰ ਦੇ ਡੱਬੇ ਵਿੱਚ ਪਾ ਲਓ। ਅਗਰ ਟੱਪਰਵੇਅਰ ਦਾ ਤੁਹਾਡੇ ਕੋਲ ਡੱਬਾ ਨਹੀਂ ਹੈਗਾ ਤੇ ਇੱਕ ਜਿਹੜੀਆਂ ਅੱਜ ਕੱਲ੍ਹ ਪੋਲੀਥੀਨ ਆਉਂਦੇ ਪਏ ਨੇ ਤੁਹਾਡੇ ਕੱਪੜੇ ਵਾਲੇ, ਠੀਕ ਹੈ ਜੀ, ਇੱਕ ਤਾਂ ਪਲਾਸਟਿਕ ਦੇ ਆਉਂਦੇ ਨੇ, ਉਹ ਨਹੀਂ, ਜਿਹੜਾ ਕੱਪੜੇ ਦੇ ਆਉਂਦੇ ਨੇ, ਉਹਦੇ ਵਿੱਚ ਤੁਸੀਂ ਅੱਛੀ ਤਰ੍ਹਾਂ ਇਹਨੂੰ ਰੈਪ ਕਰਕੇ ਕਿਸੇ ਵੀ ਕੰਟੇਨਰ 'ਚ ਪਾ ਕੇ ਰੱਖ ਸਕਦੇ ਹੋ। ਘੱਟ ਤੋਂ ਘੱਟ ਪੰਦਰਾਂ ਦਿਨ ਵਾਸਤੇ ਤੁਹਾਨੂੰ ਇਹ ਮੇਥੀ ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਤੁਸੀਂ ਚਾਹੇ ਉਹਦੀਆਂ ਪਰੌਂਠੀਆਂ ਬਣਾਓ, ਮੱਕੀ ਦੀ ਰੋਟੀ 'ਚ ਪਾਓ, ਕਣਕ ਦੀ ਰੋਟੀ 'ਚ ਪਾਓ, ਔਨ the spot ਤੁਸੀਂ ਕੱਢੋ ਔਰ ਫਟਾਫਟ ਬਣਾ ਸਕਦੇ ਹੋ। ਔਰ ਦੇਖੋ ਕਿੰਨੀ ਸੋਹਣੀ ਹਰੀ ਹਰੀ ਪਈ ਹੈ ਮੇਥੀ। ਅੱਜ ਮੈਂ ਫਿਰ ਲੈ ਕੇ ਆਈ ਹਾਂ ਮਾਰਕੀਟ ਤੋਂ, ਹੁਣ ਮੈਂ ਫਿਰ ਕੱਟ ਕਰਕੇ ਰੱਖ ਦਾਂਗੀ। ਮੈਂ ਔਨ the spot ਕਦੀ ਵੀ ਨਹੀਂ ਕੱਟਦੀ ਔਰ ਮੇਰੇ ਹਮੇਸ਼ਾ ਮੇਥੀ ਜਿਹੜੀ ਪਹਿਲੇ ਹੀ ਤਿਆਰ ਹੁੰਦੀ ਹੈ। ਔਰ ਮੈਂ ਟੱਪਰਵੇਅਰ ਦੇ ਡੱਬੇ 'ਚ ਰੱਖੀ ਹੋਈ ਸੀ ਧਨੀਆ ਤੇ ਦੋਨੋਂ ਚੀਜ਼ਾਂ, ਕਿਉਂਕਿ ਅਜੇ ਮੌਸਮ ਇੰਨੀ ਅੱਛੀ ਤਰ੍ਹਾਂ ਨਹੀਂ ਚੇਂਜ ਹੋਇਆ। ਸਰਦੀ ਦੇ ਵਿੱਚ ਤਾਂ ਤੁਸੀਂ ਬਾਹਰ ਵੀ ਤਿੰਨ ਚਾਰ ਦਿਨ ਰੱਖ ਸਕਦੇ ਹੋ, ਪਰ ਕਟਿੰਗ ਕਰਕੇ ਤੁਸੀਂ ਪੰਦਰਾਂ ਤੋਂ ਵੀਹ ਦਿਨ, ਵੀਹ ਬਾਈ ਦਿਨ ਤੱਕ ਰੱਖ ਸਕਦੇ ਹੋ। ਔਰ ਕਈ ਵਾਰੀ ਗੈਸਟ ਅਚਾਨਕ ਆ ਜਾਂਦੇ ਨੇ ਤੇ ਤੁਸੀਂ ਨਿਕਾਲ ਕੇ ਆਰਾਮ ਨਾਲ ਬਣਾ ਸਕਦੇ ਹੋ। ਤੇ ਜਿਵੇਂ ਬੱਚਿਆਂ ਨੂੰ ਜਾਂ ਹਸਬੰਡ ਨੂੰ ਸਵੇਰੇ ਜਲਦੀ ਹੁੰਦੀ ਹੈ, ਕਟਿੰਗ ਕੀਤੀ ਹੋਵੇ ਤਾਂ ਫਟਾਫਟ ਨਿਕਾਲੀ ਔਰ ਸਾਫ਼ ਕੀਤੀ, ਧੋਤੀ ਤੇ ਬਸ ਜੀ ਤੁਸੀਂ ਆਪਣੀ ਸਬਜ਼ੀ ਬਣਾ ਸਕਦੇ ਹੋ। ਆਲੂ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਕਟਿੰਗ ਕਰ ਸਕਦੇ ਹੋ, ਜਿੰਨਾ ਵੀ ਸਾਈਜ਼ ਬਣਾਉਣਾ ਹੈ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਕੜਾਈ ਵੱਲ ਜਾਵਾਂਗੇ। ਕੜਾਈ ਤੇ ਸਭ ਤੋਂ ਪਹਿਲੇ ਕੀ ਕਰਨਾ ਹੈ, ਮੇਥੀ ਦੇਖੋ ਹਰ ਕੋਈ ਆਪਣੇ ਤਰੀਕੇ ਨਾਲ ਬਣਾਉਂਦਾ ਹੈ, ਬਟ ਮੈਂ ਜੋ ਅੱਜ ਤੁਹਾਨੂੰ ਤਰੀਕਾ ਦੱਸ ਰਹੀ ਹਾਂ ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਹੈਲਦੀ ਬਣਦੀ ਹੈ, ਕਿਉਂਕਿ ਮੇਰਾ ਇਹੀ ਮੋਟੀਵੇਸ਼ਨ ਹੁੰਦਾ ਹੈ ਕਿ ਮੈਂ ਤੁਹਾਨੂੰ ਹੈਲਦੀ ਚੀਜ਼ਾਂ ਖਵਾਵਾਂ। ਮੈਂ ਕਦੀ ਵੀ, ਤੁਸੀਂ ਮੇਰੀ ਸਾਰੀਆਂ ਵੀਡੀਓ ਦੇਖ ਲਓ, ਮੈਂ ਕੋਈ ਫਰਾਈਡ ਚੀਜ਼ ਜਾਂ ਮਸਾਲੇ ਵਾਲੀ ਜਾਂ ਬਾਹਰ ਦੀਆਂ ਚਟਪਟੀਆਂ ਸੌਸ ਪਾ ਕੇ ਨਹੀਂ ਬਣਾਉਂਦੀ। ਸਿੰਪਲ ਔਰ ਹੈਲਦੀ ਚੀਜ਼ਾਂ ਬਣਾਉਂਦੀ ਹਾਂ ਔਰ ਜੋ ਕਿ ਸਾਡੀ ਸਿਹਤ ਵਾਸਤੇ ਬਿਲਕੁਲ ਠੀਕ ਰਹਿਣ। ਠੀਕ ਹੈ, ਹੁਣ ਸਭ ਤੋਂ ਪਹਿਲੇ ਅਸੀਂ ਇੱਕ ਕੜਾਈ ਰੱਖਾਂਗੇ ਤੇ ਇਹਨਾਂ ਨੂੰ ਅਸੀਂ ਅਜੇ ਕੁਛ ਨਹੀਂ ਕਰਨਾ, ਦੋਨੋਂ ਚੀਜ਼ਾਂ ਪਈਆਂ ਨੇ ਤੇ ਅਸੀਂ ਕੜਾਈ ਵੱਲ ਜਾਂਦੇ ਹਾਂ। ਠੀਕ ਹੈ ਜੀ। ਹਾਂਜੀ, ਅਸੀਂ ਕੜਾਈ ਰੱਖ ਦਿੱਤੀ ਹੈ ਹੰਡੋਨੀਅਮ ਦੀ। ਜਦੋਂ ਵੀ ਮੈਂ ਮੇਥੀ ਬਣਾਵਾਂ ਜਾਂ ਪਾਲਕ ਬਣਾਵਾਂ, ਮੇਥੀ ਆਲੂ ਵੀ ਬਣਾਵਾਂ, ਤੇ ਮੈਂ ਹੰਡੋਨੀਅਮ ਦੀ ਲੈਂਦੀ ਹਾਂ ਹਮੇਸ਼ਾ। ਤੁਸੀਂ ਸਟੀਲ ਦੀ ਵੀ ਨਾ ਲਓ, ਹੰਡੋਨੀਅਮ ਦੀ ਲੈਣੀ ਹੈ, ਕਿਉਂਕਿ ਜਿਹੜੀ ਹੰਡੋਨੀਅਮ ਦੀ ਹੈ ਨਾ, ਇਹਦੇ 'ਚ ਕਰਾਰਾਪਨ ਬਹੁਤ ਆਉਂਦਾ ਹੈ। ਅਗਰ ਪਿੱਤਲ ਦੀ ਕੜਾਈ ਹੈ ਤੇ ਪਿੱਤਲ ਦੀ ਵੀ ਤੁਸੀਂ ਲੈ ਸਕਦੇ ਹੋ। ਤੇ ਜਿਹੜਾ ਅਸੀਂ ਨੋਨ ਸਟਿਕ ਯੂਜ਼ ਕਰਦੇ ਹਾਂ ਨਾ, ਨੋਨ ਸਟਿਕ 'ਚ ਕਰਾਰਾਪਨ ਨਹੀਂ ਆਉਂਦਾ। ਤੁਸੀਂ ਕਦੇ ਵੀ ਅਜ਼ਮਾ ਕੇ ਦੇਖ ਲਓ, ਹੰਡੋਨੀਅਮ ਦੀ ਮੋਟੀ ਕੜਾਈ ਲਓ ਔਰ ਉਹਦੇ ਵਿੱਚ ਬਣਾਓ, ਬਿਲਕੁਲ ਸਿਮ ਤੇ ਰੱਖੋ, ਕੋਈ ਜਲਦੀ ਨਹੀਂ ਕਰਨੀ, ਸਿਮ ਤੇ ਬਣਾਉਣਾ। ਔਰ ਤੇਲ, ਸਭ ਤੋਂ ਪਹਿਲੇ ਅਸੀਂ ਤੇਲ ਪਾਵਾਂਗੇ।
ਘੱਟ ਤੋਂ ਘੱਟ ਇੱਕ ਕੜਛੀ ਤੇਲ ਦੀ ਪਾਣੀ ਹੈ, ਕਿਉਂਕਿ ਅਗਰ ਤੁਸੀਂ ਘੱਟ ਪਾਓਗੇ ਤਾਂ ਤੁਹਾਡਾ ਵਧੀਆ ਨਹੀਂ ਬਣਨਾ ਤੇ ਤੁਹਾਡੀ ਜਿਹੜੀ ਮੇਥੀ ਉਹ ਵੀ ਤੁਹਾਡੀ ਨਾਲ ਲੱਗੇਗੀ। ਸਭ ਤੋਂ ਪਹਿਲੇ ਤੁਸੀਂ ਇੱਕ ਕੜਛੀ ਤੇਲ ਦੀ ਪਾ ਲਓ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਜਿਹੜਾ ਕੰਮ ਕਰਨਾ ਉਹ ਹੈਗਾ ਸਾਡਾ ਤੇਲ ਸਾਡਾ ਮੇਰਾ ਸੜਿਆ ਹੋਇਆ ਸੀ ਅੱਛੀ ਤਰ੍ਹਾਂ, ਤੇ ਮੈਨੂੰ ਵੇਟ ਕਰਨ ਦੀ ਜ਼ਰੂਰਤ ਨਹੀਂ। ਸਭ ਤੋਂ ਪਹਿਲੇ ਮੈਂ ਲਸਣ ਦੀਆਂ ਦੇਖੋ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਕਲੀਆਂ ਨੇ ਜਿਹੜੀਆਂ ਉਹ ਮੈਂ ਛਿੱਲੀਆਂ ਹੋਈਆਂ ਨੇ। ਸਭ ਤੋਂ ਪਹਿਲੇ ਅਸੀਂ ਇਹਨੂੰ ਲਾਲ ਕਰਨਾ। ਬਿਲਕੁਲ ਅਲੱਗ ਤਰੀਕੇ ਨਾਲ ਬਣਾ ਰਹੀ ਹਾਂ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਟੇਸਟੀ ਬਣਦੀ ਹੈ ਮੇਥੀ ਆਲੂ। ਇਸ ਤਰ੍ਹਾਂ ਬਹੁਤ ਤਰੀਕੇ ਨਾਲ ਤੁਸੀਂ ਬਣਾਈ ਹੋਏਗੀ, ਬਟ ਇੱਕ ਵਾਰੀ ਇਸ ਤਰ੍ਹਾਂ ਵੀ ਬਣਾ ਕੇ ਦੇਖਣਾ। ਕੱਲਾ ਲਸਣ ਕਰਨਾ, ਅਗਰ ਤੁਸੀਂ ਲਸਣ ਨਹੀਂ ਖਾਂਦੇ ਸਕਿਪ ਵੀ ਕਰ ਸਕਦੇ ਹੋ, ਇਹਦੀ ਥਾਂ ਤੇ ਤੁਸੀਂ ਪਿਆਜ਼ ਲੈ ਸਕਦੇ ਹੋ, ਪਿਆਜ਼ ਵੀ ਨਹੀਂ ਖਾਂਦੇ ਅਦਰਕ ਲੈ ਲਓ ਕੱਲਾ, ਤੇ ਉਹ ਵੀ ਤੁਸੀਂ ਇਹਨੂੰ ਅੱਛੀ ਤਰ੍ਹਾਂ ਫਰਾਈ ਕਰਕੇ ਤੇ ਬਾਹਰ ਨਿਕਾਲ ਲੈਣਾ ਇੱਕ ਕਟੋਰੀ ਵਿੱਚ। ਬਿਲਕੁਲ ਲਾਲ ਕਰ ਲੈਣਾ ਅੱਛੀ ਤਰ੍ਹਾਂ। ਪੂਰੀ ਤਰ੍ਹਾਂ ਲਾਲ ਕਰਨਾ ਤਾਂ ਕਿ ਜਿਹੜਾ ਸਾਡਾ ਲਸਣ ਹੈ ਅੱਛੀ ਤਰ੍ਹਾਂ ਗਲ ਜਾਵੇ, ਕੱਚਾ ਨਾ ਰਹਿ ਜਾਵੇ, ਠੀਕ ਹੈ ਜੀ। ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਕਲੀਆਂ ਜ਼ਰੂਰ ਲੈਣੀਆਂ ਨੇ, ਯਾਨੀ ਕਿ ਇੱਕ ਗੁੱਛੀ ਪੂਰੀ ਤੁਸੀਂ ਕਰ ਲਓ ਸਾਫ਼। ਵਿੱਚ ਨਾ ਥੋੜੇ ਜਿਹੇ ਰਹਿ ਗਏ ਸੀਗੇ ਤੇ ਉਹ ਮੈਂ ਨਿਕਾਲ ਦਿੱਤੇ ਨੇ, ਪੱਤਰੀਆਂ ਜਿਹੇ ਥੋੜ੍ਹੀਆਂ ਤੇ ਕਵਰ ਕੁਵਰ ਰਹਿ ਗਏ ਸੀਗੇ ਉੱਪਰ, ਛਿੱਲੜਾਂ ਜਿਹੜੀਆਂ ਹੁੰਦੀਆਂ। ਅੱਛੀ ਤਰ੍ਹਾਂ ਲਾਲ ਕਰਨਾ ਮੈਨੂੰ। ਹਾਂਜੀ, ਸਾਡਾ ਲਸਣ ਜਿਹੜਾ ਲਾਲ ਹੋ ਗਿਆ। ਹੁਣ ਸਿਮ ਤੇ ਕਰ ਦਿਓ ਗੈਸ ਨੂੰ ਔਰ ਲਸਣ ਜਿਹੜਾ ਸਾਰਾ ਨਿਕਾਲ ਲਓ ਇੱਕ ਕਟੋਰੀ ਦੇ ਵਿੱਚ। ਲਸਣ ਸਾਰਾ ਕਟੋਰੀ 'ਚ ਨਿਕਾਲ ਲੈਣਾ। ਇਹ ਦੇਖੋ ਜੀ, ਬਿਲਕੁਲ ਲਾਲ ਹੋ ਗਿਆ। ਤੇ ਹੁਣ ਅਸੀਂ ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ। ਜੇ ਤੁਸੀਂ ਨਾਲ ਦੀ ਨਾਲ ਇਹਨੂੰ ਮੈਸ਼ ਕਰ ਲੋਗੇ ਤਾਂ ਵਧੀਆ, ਜੇ ਨਹੀਂ ਤੇ ਕੋਈ ਗੱਲ ਨਹੀਂ, ਬਾਅਦ ਚ ਵੀ ਕਰ ਲੈਣਾ, ਹੋ ਜਾਂਦਾ ਹੁੰਦਾ। ਹੁਣ ਅਸੀਂ ਕੀ ਕਰਾਂਗੇ, ਸਭ ਤੋਂ ਪਹਿਲੇ ਗਰਮ ਤੇਲ ਦੇ ਵਿੱਚ ਥੋੜੀ ਜਿਹੀ ਸੌਂਫ, ਜਵੈਣ ਤੇ ਜੀਰਾ, ਤਿੰਨੋਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਪਾਵਾਂਗੇ, ਠੀਕ ਹੈ ਜੀ।
ਹਾਂਜੀ, ਮੈਂ ਸਿਰਫ ਅੱਧਾ ਅੱਧਾ ਚਮਚ ਸੌਂਫ, ਜੀਰਾ, ਜਵੈਣ ਲਿਆ ਤੇ ਸਭ ਤੋਂ ਪਹਿਲੇ ਅਸੀਂ ਕੜਾਈ ਵਿੱਚ ਉਹ ਪਾਵਾਂਗੇ। ਅੱਛੀ ਤਰ੍ਹਾਂ ਜਦੋਂ ਇਹ ਭੁੱਜ ਜਾਂਦਾ ਤੇ ਸਭ ਤੋਂ ਪਹਿਲੇ ਅਸੀਂ ਪਾਣੀ ਹੈ ਹਰੀ ਮਿਰਚ, ਜਿਹੜੀ ਕਿ ਅਸੀਂ ਕੱਟੀ ਹੋਈ ਹੈ। ਚਾਹੇ ਤੁਸੀਂ ਦੋ ਪਾਓ, ਚਾਹੇ ਤਿੰਨ ਪਾਓ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਤੇ ਨਾਲ ਹੀ ਅਸੀਂ ਮੇਥੀ ਔਰ ਆਲੂ ਵੀ ਪਾ ਦਾਂਗੇ। ਔਰ ਗੈਸ ਨੂੰ ਬਿਲਕੁਲ ਸਿਮ ਤੇ ਕਰ ਦੇਣਾ ਤੁਸੀਂ, ਗੈਸ ਨੂੰ ਤੇਜ਼ ਬਿਲਕੁਲ ਨਹੀਂ ਰੱਖਣਾ। ਔਰ ਆਲੂ ਜਿਹੜੇ ਕਟਿੰਗ ਕੀਤੇ ਅਸੀਂ ਉਹ ਵੀ ਪਾ ਦਾਂਗੇ ਔਰ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਚਲੋ ਜੀ, ਹੁਣ ਅਸੀਂ ਸਿਮ ਤੇ ਕਰਕੇ ਇਹਦੇ ਉੱਤੇ ਅਸੀਂ ਦੇ ਦੇਣਾ ਢੱਕਣ ਤੇ ਹੁਣ ਅਸੀਂ ਆਪਣਾ ਦੂਸਰਾ ਕੰਮ ਕਰਨਾ ਸਟਾਰਟ ਕਰ ਦਾਂਗੇ, ਜਿਹੜਾ ਅਸੀਂ ਲਸਣ ਭੁੰਨ ਕੇ ਰੱਖਿਆ ਹੋਇਆ। ਠੀਕ ਹੈ ਜੀ, ਇਹਦੇ ਉੱਤੇ ਅਸੀਂ ਦੇ ਦੇਣਾ ਢੱਕਣ ਤੇ ਇਹਨੂੰ ਅਸੀਂ ਪੱਕਣ ਵਾਸਤੇ ਰੱਖ ਦੇਵਾਂਗੇ ਜਦ ਤੱਕ ਸਾਡੀ ਉਹ ਤਿਆਰੀ ਨਹੀਂ ਹੁੰਦੀ। ਉਸ ਤੋਂ ਬਾਅਦ ਅਸੀਂ ਨਮਕ, ਮਿਰਚ, ਮਸਾਲੇ ਪਾਵਾਂਗੇ। ਠੀਕ ਹੈ ਜੀ। ਅਗਰ ਤੁਹਾਡੀ ਮੇਥੀ ਨਾਲ ਲੱਗ ਵੀ ਗਈ ਹੈ ਤਾਂ ਸਾਰੀ ਉਤਾਰ ਦੇਣਾ, ਕਿਉਂਕਿ ਇਹ ਕੱਚੀ ਰਹਿ ਜਾਂਦੀ ਹੈ, ਫਿਰ ਕੜਛੀ ਦੇ ਨਾਲ ਲੱਗੀ ਰਹਿੰਦੀ ਹੈ ਜਾਂ ਪੌਣੀ ਨਾਲ ਲੱਗੀ ਰਹਿੰਦੀ ਹੈ। ਚਲੋ ਜੀ, ਹੁਣ ਅਸੀਂ ਇਹਨੂੰ ਉੱਤੇ ਦੇ ਦੇਣਾ ਢੱਕਣ ਤੇ ਹੁਣ ਅਸੀਂ ਉੱਧਰ ਕਰਦੇ ਹਾਂ ਲਸਣ ਦੀ ਤਿਆਰੀ। ਹਾਂਜੀ, ਤੁਸੀਂ ਚਮਚ ਦੇ ਨਾਲ ਜਾਂ ਇਹ ਛੋਟਾ ਜਿਹਾ ਮੇਰੇ ਕੋਲ ਦੋਰੀ ਡੰਡਾ ਵੀ ਪਿਆ ਸੀ, ਮੈਂ ਉਹਦੇ ਨਾਲ ਕੌਲੀ ਦੇ ਵਿੱਚ ਹੀ ਇਹਨੂੰ ਮੈਸ਼ ਕਰ ਰਹੀ ਹਾਂ ਚੰਗੀ ਤਰ੍ਹਾਂ। ਤੇ ਪਹਿਲੇ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰਨਾ। ਤੁਸੀਂ ਦੋਰੀ ਡੰਡੇ 'ਚ ਵੀ ਕਰ ਸਕਦੇ ਹੋ, ਕਟੋਰੀ 'ਚ ਵੀ ਕਰ ਸਕਦੇ ਹੋ, ਹੋ ਜਾਂਦੇ ਨੇ ਈਜ਼ੀਲੀ ਕਿਉਂਕਿ ਬਹੁਤ ਸੌਫਟ ਹੋਏ ਹੁੰਦੇ ਨੇ। ਇਹ ਦੇਖੋ, ਬਿਲਕੁਲ ਈਜ਼ੀਲੀ ਹੋ ਜਾਂਦਾ। ਬਿਲਕੁਲ ਨਵੇਂ ਤਰੀਕੇ ਨਾਲ ਮੈਂ ਬਣਾਉਣ ਲੱਗੀ ਆ। ਤੁਸੀਂ ਦੇਖੋ, ਔਰ ਟਾਈਮ ਵੀ ਨਹੀਂ ਇੰਨਾ ਜ਼ਿਆਦਾ ਲੱਗਦਾ। ਤੁਸੀਂ ਆਪਣੀ ਮੇਥੀ ਰੱਖ ਕੇ ਇੱਧਰ ਆਪਣਾ ਕੰਮ ਕਰ ਲਓ ਦੋ ਮਿੰਟ 'ਚ ਤੇ ਨਾਲ ਹੀ ਤੁਸੀਂ ਇਹ ਫ੍ਰੀ ਹੋ ਜਾਏਗੀ। ਜਿਹੜੀ ਅਸੀਂ ਗਾਰਲਿਕ ਬ੍ਰੈਡ ਬਣਾਉਂਦੇ ਹਾਂ ਤਾਂ ਵੀ ਅਸੀਂ ਇਸ ਤਰ੍ਹਾਂ ਲਸਣ ਨੂੰ ਕਰਕੇ ਅੱਛੀ ਤਰ੍ਹਾਂ ਭੁੰਨ ਕੇ ਤੇ ਫਿਰ ਹੀ ਬਣਾਉਂਦੇ ਹਾਂ ਨਾ, ਤੇ ਉਹੀ ਚੀਜ਼ ਤੁਸੀਂ ਬਣਾਉਣੀ ਹੈ ਬਿਲਕੁਲ। ਇਹ ਦੇਖੋ ਜੀ, ਜਿਹੜਾ ਸਾਡਾ ਲਸਣ ਹੈ ਬਿਲਕੁਲ ਮੈਸ਼ ਹੋ ਗਿਆ। ਹੁਣ ਅਸੀਂ ਕੀ ਕਰਾਂਗੇ ਅੱਗੋਂ? ਹਾਂਜੀ, ਹੁਣ ਅਸੀਂ ਇਹਦੇ 'ਚ ਪਾਵਾਂਗੇ ਦੋ ਚਮਚ ਦਹੀਂ ਦੇ। ਬਹੁਤ ਹੀ ਅੱਛਾ ਫਲੇਵਰ ਆਏਗਾ। ਸਿਰਫ ਦੋ ਚਮਚ ਪਾਣਾ, ਜ਼ਿਆਦਾ ਨਹੀਂ ਪਾਣਾ। ਔਰ ਅਸੀਂ ਇੱਧਰ ਪਾ ਦਾਂਗੇ ਨਮਕ। ਸਭ ਤੋਂ ਪਹਿਲੇ ਅਸੀਂ ਜਾਏਗਾ ਸਾਡਾ ਨਮਕ, ਕਿਉਂਕਿ ਅਸੀਂ ਜੇ ਨਮਕ ਨਹੀਂ ਪਾਇਆ ਬਿਲਕੁਲ ਵੀ। ਨਮਕ ਤੁਸੀਂ ਆਪਣੀ ਲੋੜ ਦੇ ਮੁਤਾਬਿਕ ਹੀ ਪਾਣਾ। ਉਸ ਤੋਂ ਬਾਅਦ ਥੋੜੀ ਜਾਏਗੀ ਹਲਦੀ। ਕਈ ਲੋਕ ਨਹੀਂ ਪਾਉਂਦੇ ਮੇਥੀ 'ਚ ਹਲਦੀ, ਤੁਸੀਂ ਸਕਿਪ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਥੋੜੀ ਦੇਗੀ ਮਿਰਚ ਪਾਵਾਂਗੇ।
ਔਰ ਨਾਲ ਹੀ ਅਸੀਂ ਪਾ ਦਾਂਗੇ ਥੋੜਾ ਸੁੱਕਾ ਧਨੀਆ ਤੇ ਨਾਲ ਹੀ ਥੋੜਾ ਚਾਟ ਮਸਾਲਾ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇਹਨੂੰ ਅੱਛੀ ਤਰ੍ਹਾਂ ਨੂੰ ਮਿਕਸ ਕਰ ਲੈਣਾ। ਗਰਮ ਮਸਾਲਾ ਅਜੇ ਨਹੀਂ ਪਾਣਾ ਬਿਲਕੁਲ ਵੀ, ਐਂਡ ਤੇ ਪਾਵਾਂਗੇ ਅਸੀਂ ਜਦੋਂ ਤਿਆਰ ਹੋ ਜਾਏਗੀ ਬਿਲਕੁਲ। ਇਹ ਦੇਖੋ ਜੀ, ਅਜੇ ਪਾਣੀ ਬਿਲਕੁਲ ਨਹੀਂ ਪਾਣਾ, ਜਿੰਨਾ ਵੀ ਤੁਹਾਡਾ ਮਟੀਰੀਅਲ ਬਣਦਾ ਬਸ ਠੀਕ ਹੈ। ਤੁਸੀਂ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰ ਲੈਣਾ, ਮਿਕਸ ਕਰ ਲੈਣਾ ਅੱਛੀ ਤਰ੍ਹਾਂ। ਤੁਹਾਨੂੰ ਪਤਾ ਆਲੂ ਮੇਥੀ 'ਚ ਘੱਟ ਮਸਾਲੇ ਜਾਂਦੇ ਨੇ, ਜ਼ਿਆਦਾ ਨਹੀਂ ਜਾਂਦੇ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਕਾਲੀ ਮਿਰਚ ਪਾਓ, ਮੈਂ ਤੇ ਹਰੀਆਂ ਮਿਰਚਾਂ ਪਾਤੀਆਂ ਨੇ, ਕਾਲੀ ਮਿਰਚ ਪਾਓ, ਚਾਟ ਮਸਾਲਾ ਪਾਓ, ਦੇਗੀ ਮਿਰਚ ਪਾਓ, ਜਿੰਨਾ ਮਰਜ਼ੀ ਤੁਸੀਂ ਮਸਾਲੇ ਆਪਣੀ ਲੋੜ ਦੇ ਮੁਤਾਬਿਕ ਪਾ ਸਕਦੇ ਹੋ। ਇਹ ਦੇਖੋ ਜੀ, ਸਾਡਾ ਬਣ ਗਿਆ ਮਟੀਰੀਅਲ, ਇਹ ਦੇਖੋ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਮੇਥੀ ਆਲੂ ਦੇ ਵਿੱਚ ਪਾ ਦਾਂਗੇ। ਇਹ ਵਾਲਾ ਸਾਰਾ ਮਟੀਰੀਅਲ ਅਸੀਂ ਮੇਥੀ ਆਲੂ 'ਚ ਪਾ ਦਾਂਗੇ। ਅਗਰ ਇੱਕ ਵੈਸੇ ਤਾਂ ਜ਼ਰੂਰਤ ਨਹੀਂ ਪੈਂਦੀ ਪਾਣੀ ਪਾਉਣ ਦੀ ਮੇਥੀ 'ਚ, ਪਰ ਫਿਰ ਵੀ ਤੁਹਾਨੂੰ ਜੇ ਜ਼ਰੂਰਤ ਪੈਂਦੀ ਹੈ ਤਾਂ ਥੋੜੀ ਛੱਟਾ ਮਾਰ ਦਿਓ, ਜ਼ਿਆਦਾ ਨਹੀਂ ਮਾਰ ਪਾਣਾ, ਠੀਕ ਹੈ ਜੀ। ਹਾਂਜੀ, ਅਸੀਂ ਢੱਕਣ ਉਤਾਰ ਕੇ ਜਿਹੜਾ ਮਸਾਲਾ ਹੈ ਇਸ ਦੇ ਵਿੱਚ ਸਾਰਾ ਖਿਲਾਰ ਕੇ ਪਾ ਦੇਵਾਂਗੇ। ਇੰਨਾ ਵਧੀਆ ਦਾ ਫਲੇਵਰ ਆਉਂਦਾ ਨਾ, ਇੱਕ ਵਾਰੀ ਬਣਾ ਕੇ ਦੇਖਣਾ। ਮੇਥੀ ਦੀ ਤਾਂ ਖੁਸ਼ਬੂ ਵੈਸੇ ਹੀ ਬਹੁਤ ਆਉਂਦੀ ਪਈ ਹੈ, ਘਰ ਦੇ ਵਿੱਚ ਸਾਰੀ ਫੈਲ ਚੁੱਕੀ ਹੈ। ਔਰ ਮੇਥੀ ਦਾ ਤੇ ਦੂਸਰੇ ਘਰ 'ਚ ਵੀ ਬਣਦੀ ਹੋਵੇ ਤੇ ਤਾਂ ਵੀ ਪਤਾ ਚੱਲ ਜਾਂਦਾ ਕਿ ਸਾਡੇ ਨਾਲ ਦੇ ਘਰ 'ਚ ਮੇਥੀ ਬਣਦੀ ਪਈ ਹੈ, ਤੇ ਆਪਣੇ ਘਰ 'ਚ ਤਾਂ ਵੈਸੇ ਹੀ ਖੁਸ਼ਬੂ ਆਣੀ ਆਣੀ ਹੈ। ਇਹ ਜਿਹੜਾ ਮਸਾਲਾ ਹੈ ਨਾ, ਇਹ ਚਾਰ ਚੰਦ ਲਗਾ ਦੇਗਾ ਹੋਰ ਵੀ ਇਹਨੂੰ ਟੇਸਟੀ ਬਣਾਉਣ ਵਿੱਚ, ਠੀਕ ਹੈ ਜੀ। ਹੁਣ ਅਸੀਂ ਚਮਚ ਨਹੀਂ ਅਸੀਂ ਲਵਾਂਗੇ, ਪੌਣੀ ਦੀ ਸਹਾਇਤਾ ਦੇ ਨਾਲ ਉਹਨੂੰ ਮਿਕਸ ਕਰਾਂਗੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ, ਬਿਲਕੁਲ ਵੀ ਨਹੀਂ ਲੱਗੀ, ਇਹ ਆਪਣਾ ਪਾਣੀ ਆਪਣੇ ਆਪ ਹੀ ਛੱਡਦੇ ਰਹਿੰਦੇ ਨੇ, ਕਿਉਂਕਿ ਜਿਹੜੀਆਂ ਹਰੀਆਂ ਸਬਜ਼ੀਆਂ ਹੁੰਦੀਆਂ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਮੋਇਸਚਰਾਈਜ਼ ਹੁੰਦਾ ਤੇ ਜਿਹੜਾ ਆਪਣੇ ਆਪ ਹੀ ਇਹ ਪਾਣੀ ਛੱਡ ਦਿੰਦੇ। ਤੇ ਹੁਣ ਅਸੀਂ ਕੀ ਕਰਨਾ, ਇਹਨੂੰ ਦੇਖ ਲਓ ਹੁਣ ਕਿੰਨਾ ਕੁ ਟਾਈਮ ਲੱਗਿਆ, ਫਟਾਫਟ ਬਣਦੀ ਹੈ, ਬਸ ਕਟਿੰਗ ਤੇ ਜ਼ਰੂਰ ਟਾਈਮ ਲੱਗਦਾ, ਤੇ ਉਹ ਵੀ ਤੁਹਾਡੀ ਜੇ ਮੇਥੀ ਤਿਆਰ ਹੋਵੇ ਤੇ ਸਿਰਫ ਆਲੂ ਹੀ ਕੱਟਣੇ ਨੇ ਤੇ ਇੱਕ ਲਸਣ ਛਿੱਲਣਾ ਬਸ। ਹੁਣ ਇਹਦੇ 'ਚ ਤੁਸੀਂ ਆਪਣੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ, ਪਿਆਜ਼ ਪਾਣੇ ਪਾ ਸਕਦੇ ਹੋ, ਨਹੀਂ ਪਾਣੇ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ। ਕਈ ਪਿਆਜ਼ ਪਾਉਂਦੇ ਨੇ ਮੇਥੀ 'ਚ, ਕਈ ਨਹੀਂ ਪਾਉਂਦੇ, ਬਟ ਮੈਂ ਵੀ ਨਹੀਂ ਪਾ ਰਹੀ ਅੱਜ। ਇਹ ਦੇਖੋ ਜੀ, ਸਾਡਾ ਹੋ ਗਈ ਬਿਲਕੁਲ ਤਿਆਰ। ਤੇ ਹੁਣ ਅਸੀਂ ਇਹਨੂੰ ਢੱਕਣ ਦੇ ਕੇ ਬਸ ਬਣਨ ਵਾਸਤੇ ਰੱਖ ਦੇਣਾ, ਹੋਰ ਇਹਦੇ ਵਾਸਤੇ ਕੁਝ ਨਹੀਂ ਕਰਨਾ ਹੈ ਨਾ, ਸਿੰਪਲ ਬਿਲਕੁਲ ਮੈਥਡ, ਤੜਕੇ ਤੁੜਕੇ ਲਾਉਣ ਦੀ ਵੀ ਜ਼ਰੂਰਤ ਨਹੀਂ, ਕੁਝ ਨਹੀਂ ਕਰਨਾ। ਬਸ ਇਹਨੂੰ ਹੁਣ ਢੱਕਣ ਨੂੰ ਅਸੀਂ ਦੇ ਕੇ ਬੰਦ ਕਰ ਦਾਂਗੇ ਤੇ ਬਿਲਕੁਲ ਸਿਮ ਤੇ ਗੈਸ ਕੀਤੀ ਹੋਈ ਹੈ। ਤੁਸੀਂ ਇੱਕ ਵਾਰੀ ਚੈੱਕ ਵੀ ਕਰ ਸਕਦੇ ਹੋ, ਕਿਉਂਕਿ ਮੈਂ ਤਕਰੀਬਨ ਸਬਜ਼ੀਆਂ ਨਾ ਬਿਲਕੁਲ ਹਲਕੀ ਗੈਸ ਤੇ ਬਣਾਉਂਦੀ ਹਾਂ। ਦੇਖ ਲਓ, ਬਿਲਕੁਲ ਸਿਮ ਤੇ ਗੈਸ ਹੈ।
ਔਰ ਤੁਹਾਡੀ ਜੇ ਟੱਪਰਵੇਅਰ ਦੇ ਵਿੱਚ ਤੁਸੀਂ ਬਣਾਉਂਦੇ, ਸੋਰੀ, ਜੇ ਨੋਨ ਸਟਿਕ 'ਚ ਬਣਾਉਂਦੇ ਹੋ ਤੁਹਾਡੀ ਮਰਜ਼ੀ ਹੈ, ਸਟੀਲ 'ਚ ਬਣਾਉਂਦੇ ਹੋ ਤੁਹਾਡੀ ਮਰਜ਼ੀ ਹੈ, ਬਟ ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗੀ ਕਿ ਜਿਹੜੀ ਹੰਡੋਨੀਅਮ ਦੇ ਵਿੱਚ ਕਰਾਰਾਪਨ ਆਉਂਦਾ ਨਾ, ਜਾਂ ਲੋਹੇ ਦੀ ਵਿੱਚ ਜਾਂ ਤੁਹਾਡੀ ਪਿੱਤਲ ਦੀ ਕੜਾਈ ਹੈ, ਉਹਦੇ 'ਚ ਬਹੁਤ ਕਰਾਰਾਪਨ ਆਉਂਦਾ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਠੀਕ ਹੈ ਜੀ। ਹੁਣ ਮੈਂ ਜਦੋਂ ਬਣਦੀ ਹੈ ਤਾਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੇਥੀ ਕਿੰਨੀ ਵਧੀਆ ਬਣੀ ਹੈ, ਔਰ ਇੱਕ ਵਾਰੀ ਟੇਸਟ ਕਰਕੇ ਜ਼ਰੂਰ ਦੇਖਣਾ, ਬਹੁਤ ਹੀ ਵਧੀਆ ਬਣਦੀ ਹੈ। ਇੱਕ ਵਾਰੀ ਬਣਾ ਕੇ ਟੇਸਟ ਕਰਨਾ, ਇਸੇ ਤਰੀਕੇ ਨਾਲ ਹੀ ਬਣਾਉਣਾ ਜਿਵੇਂ ਮੈਂ ਬਣਾਈ ਹੈ। ਠੀਕ ਹੈ ਜੀ। ਚਲੋ ਜੀ, ਹੁਣ ਵੇਟ ਕਰਨੇ ਆ, ਘੱਟ ਤੋਂ ਘੱਟ ਸੱਤ ਅੱਠ ਮਿੰਟ ਇਹਨੂੰ ਦਸ ਮਿੰਟ ਦੇਣੇ ਨੇ। ਅੱਛੀ ਤਰ੍ਹਾਂ ਜਦੋਂ ਗਲ ਜਾਣਗੇ ਆਲੂ ਤੇ ਅਸੀਂ ਇਹਨੂੰ ਉਤਾਰ ਲਾਂਗੇ। ਹਾਂਜੀ, ਹੁਣ ਅਸੀਂ ਸੱਤ ਅੱਠ ਮਿੰਟ ਹੋ ਗਏ ਨੇ ਘੱਟ ਤੋਂ ਘੱਟ। ਅਸੀਂ ਹੁਣ ਚੈੱਕ ਕਰਾਂਗੇ ਕਿ ਸਾਡੀ ਮੇਥੀ ਕਿੱਥੇ ਤੱਕ ਤਿਆਰ ਹੋ ਗਈ ਹੈ। ਇਹ ਦੇਖੋ ਜੀ, ਸਭ ਤੋਂ ਪਹਿਲੇ ਤੇ ਤੁਹਾਨੂੰ ਮੈਂ ਇਹ ਚੈੱਕ ਕਰਵਾਉਣੀ ਆ ਕਿ ਇਹ ਦੇਖੋ, ਬਿਲਕੁਲ ਵੀ ਥੱਲੇ ਨਹੀਂ ਲੱਗੀ। ਇਹ ਦੇਖ ਲਓ ਜੀ, ਬਿਲਕੁਲ ਤਲਾ ਸਾਫ਼ ਪਿਆ, ਕਿਉਂਕਿ ਇਹ ਕਈਆਂ ਨੂੰ ਵਹਿਮ ਹੁੰਦਾ ਕਿ ਅਸੀਂ ਨੋਨ ਸਟਿਕ 'ਚ ਬਣਾਵਾਂਗੇ ਤਾਂ ਹੀ ਇਹ ਠੀਕ ਬਣੇਗੀ, ਅਦਰਵਾਈਜ਼ ਇਹ ਸੜਨੀ ਸ਼ੁਰੂ ਹੋ ਜਾਏਗੀ। ਬਿਲਕੁਲ ਨਹੀਂ, ਸਿਮ ਤੇ ਰੱਖੋ ਤੁਸੀਂ, ਸਿਮ ਤੇ ਰੱਖੋ, ਬਹੁਤ ਹੀ ਵਧੀਆ ਬਣਦੀ ਹੈ। ਬਿਲਕੁਲ ਵੀ ਸੜੇ ਤੇ ਆਪਣੇ ਆਪ ਹੀ ਪਾਣੀ ਛੱਡਦੀ ਜਾਂਦੀ ਹੈ ਔਰ ਆਪਣੇ ਪਾਣੀ 'ਚ ਇਹ ਮੇਥੀ ਜਿਹੜੀ ਹੈ ਬਣ ਜਾਂਦੀ ਹੈ। ਸਾਗ ਦਾ ਵੀ ਇਹੀ ਹਾਲ ਹੈ ਔਰ ਪਾਲਕ ਦਾ ਵੀ ਇਹੀ, ਕਿਉਂਕਿ ਇਹਨਾਂ ਵਿੱਚ ਇੰਨਾ ਮੋਇਸਚਰਾਈਜ਼ਰ ਹੁੰਦਾ ਔਰ ਆਪਣੇ ਪਾਣੀ ਦੇ ਨਾਲ ਹੀ ਆਪੇ ਗਲ ਜਾਂਦੀਆਂ ਨੇ। ਦੇਖੀਏ ਆਲੂ ਕਿੰਨੇ ਕੁ ਗਲ ਗਏ ਨੇ। ਵੈਸੇ ਸਾਡੇ ਆਲੂ ਤਕਰੀਬਨ ਗਲੇ ਹੋਏ ਨੇ, ਇੱਕ ਦੋ ਮਿੰਟ ਹੋਰ ਲੈਣਗੇ ਅਜੇ, ਬਟ ਅਸੀਂ ਹੁਣ ਇਹਨੂੰ ਓਪਨ ਛੱਡਾਂਗੇ ਕਿਉਂਕਿ ਅਸੀਂ ਇਹਨੂੰ ਹੁਣ ਭੁੰਨਣਾ। ਜਿਹੜੀ ਭੁੱਜੀ ਹੋਈ ਹੁੰਦੀ ਹੈ ਨਾ, ਬਹੁਤ ਹੀ ਟੇਸਟੀ ਬਣਦੀ ਹੈ। ਅਸੀਂ ਇਹਨੂੰ ਪਹਿਲੇ ਗਾਲ ਲਿਆ, ਹੁਣ ਹੁਣ ਅਸੀਂ ਇਹਨੂੰ ਓਪਨ ਰੱਖਾਂਗੇ, ਜਿਹੜਾ ਇਹਦੇ 'ਚ ਪਾਣੀ ਪੂਣੀ ਥੋੜ੍ਹੀ ਬਹੁਤੀ ਕਸਰ ਰਹਿ ਗਈ ਹੈ ਉਹ ਵੀ ਸੁੱਕ ਜਾਏਗਾ। ਠੀਕ ਹੈ ਜੀ, ਕਿਉਂਕਿ ਸਾਨੂੰ ਅਜੇ ਗਿੱਲੀ ਗਿੱਲੀ ਲੱਗ ਰਹੀ ਹੈ ਤੇ ਪਾਣੀ ਵੀ ਸੁੱਕੇਗਾ ਇਹਨੂੰ। ਅਸੀਂ ਦੋ ਕੁ ਮਿੰਟ ਹੋਰ ਇਹਨੂੰ ਰੱਖਾਂਗੇ, ਬਾਅਦ ਵਿੱਚ ਅਸੀਂ ਇਹਨੂੰ ਭੁੰਨੇ ਅੱਛੀ ਤਰ੍ਹਾਂ। ਵੈਸੇ ਤੇ ਆਲੂ ਗਲ ਗਏ ਨੇ, ਬਟ ਮੈਨੂੰ ਇਹ ਹੁੰਦਾ ਕਿ ਜਰਾ ਚੰਗੀ ਤਰ੍ਹਾਂ ਹੋ ਜਾਣ ਸੀਰਾ, ਵਿੱਚੋਂ ਕੱਚੇ ਨਾ ਰਹਿ ਜਾਣ। ਕਈ ਤਰ੍ਹਾਂ ਦੇ ਆਲੂ ਹੁੰਦੇ ਨੇ, ਕੋਈ ਜਲਦੀ ਗਲ ਜਾਂਦੇ ਨੇ ਔਰ ਕਈ ਨਹੀਂ ਗਲਦੇ। ਵੈਸੇ ਆਲੂ ਗਲੇ ਹੋਏ ਨੇ, ਪਰ ਅਸੀਂ ਦੋ ਕੁ ਮਿੰਟ ਨੂੰ ਹੋਰ ਦੇਵਾਂਗੇ ਤਾਂ ਕਿ ਅੱਛੀ ਤਰ੍ਹਾਂ ਗਲ ਜਾਣ। ਦੋ ਮਿੰਟ ਸਿਰਫ ਢੱਕ ਦੋ, ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਭੁੰਨਾਂਗੇ ਦੋ ਮਿੰਟ ਹੋਰ। ਠੀਕ ਹੈ ਜੀ। ਹਾਂਜੀ, ਦੋ ਮਿੰਟ ਪੂਰੇ ਹੋ ਗਏ ਨੇ। ਹੁਣ ਅਸੀਂ ਘੱਟ ਤੋਂ ਘੱਟ ਇਹਨੂੰ ਉਤਾਰ ਕੇ ਇਹ ਜ਼ਰੂਰ ਚੈੱਕ ਕਰਾਂਗੇ ਕਿ ਸਾਡੇ ਆਲੂ ਜਿਹੜੇ ਨੇ ਬਿਲਕੁਲ ਗਲ ਗਏ ਨੇ ਕਿ ਕਸਰ ਹੈਗੀ ਹੈ। ਇਹ ਦੇਖੋ ਜੀ, ਪਾਣੀ ਵੀ ਬਿਲਕੁਲ ਸੁੱਕ ਚੁੱਕਾ ਹੈ, ਪਾਣੀ ਬਹੁਤ ਵਧੀਆ ਇਹਦੇ ਚੋਂ ਸੁੱਕ ਗਿਆ ਔਰ ਆਲੂ ਬਿਲਕੁਲ ਗਲ ਗਏ ਨੇ। ਹੁਣ ਅਸੀਂ ਕੀ ਕਰਨਾ ਹੈ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ ਤੇ ਧਨੀਆ ਖੂਬ ਸਾਰਾ। ਕਈਆਂ ਨੂੰ ਹੁੰਦਾ ਕਿ ਆਪ ਹੀ ਹਰੀ ਹੈ ਤੇ ਇਹਦੇ ਤੇ ਧਨੀਆ ਪਾਉਣ ਦੀ ਕੀ ਜ਼ਰੂਰਤ ਹੈ, ਬਟ ਨਹੀਂ, ਜਿਹੜਾ ਧਨੀਆ ਦਾ ਫਲੇਵਰ ਹੈ ਉਹ ਆਪਣਾ ਹੁੰਦਾ, ਤੇ ਧਨੀਆ ਜ਼ਰੂਰ ਪਾਇਆ ਕਰੋ। ਅੱਜ ਕੱਲ੍ਹ ਤਾਂ ਵੈਸੇ ਵੀ ਸਰਦੀ 'ਚ ਬਹੁਤ ਹੀ ਵਧੀਆ ਆ ਰਿਹਾ ਧਨੀਆ।
ਪਹਿਲੇ ਥੋੜਾ ਹੈਗਾ ਸੀਗਾ ਕਿ ਮਾਰਕੀਟ 'ਚ ਮਿਲਦਾ ਵੀ ਨਹੀਂ ਸੀ, ਮਹਿੰਗਾ ਵੀ ਮਿਲਦਾ ਸੀ ਔਰ ਮਿਲਦਾ ਵੀ ਨਹੀਂ ਸੀ। ਲੋਕਾਂ ਨੂੰ ਪੈਸੇ ਖਰਚ ਕੇ ਵੀ ਨਹੀਂ ਸੀ ਮਿਲਦਾ, ਕਿਉਂਕਿ ਪਾਣੀ ਹੜ੍ਹ ਆਉਣ ਕਰਕੇ ਜਿਹੜਾ ਧਨੀਆ ਸੀ ਬਹੁਤ ਖਰਾਬ ਹੋ ਗਿਆ ਸੀ, ਇਸ ਵਾਸਤੇ ਬਹੁਤ ਘੱਟ ਮਿਲਦਾ ਸੀ। ਬਟ ਹੁਣ ਤੇ ਆਮ ਮਿਲ ਜਾਂਦਾ। ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਤੁਸੀਂ ਕੀ ਕਰਨਾ, ਇੱਥੇ ਐਂਡ ਦੇ ਉੱਤੇ ਚਾਟ ਮਸਾਲਾ ਜਾਂ ਮੀਟ ਮਸਾਲਾ ਜਾਂ ਪਾਓ ਭਾਜੀ ਮਸਾਲਾ, ਤੁਹਾਡੇ ਕੋਲ ਕੋਈ ਵੀ ਮਸਾਲਾ ਹੈਗਾ ਨਾ, ਉਹ ਤੁਸੀਂ ਐਂਡ ਤੇ ਅੱਧਾ ਚਮਚ ਸਿਰਫ ਫਲੇਵਰ ਦੇਣ ਵਾਸਤੇ। ਮੈਂ ਦੇ ਰਹੀ ਹਾਂ ਪਾਓ ਭਾਜੀ ਮਸਾਲੇ ਦਾ, ਠੀਕ ਹੈ, ਫਲੇਵਰ। ਕੋਈ ਵੀ ਤੁਸੀਂ ਚਾਟ ਮਸਾਲਾ ਲੈ ਲਓ, ਪਾਓ ਭਾਜੀ ਮਸਾਲਾ ਲੈ ਲਓ, ਮੀਟ ਮਸਾਲਾ ਲੈ ਲਓ, ਕੁਝ ਵੀ ਲੈ ਸਕਦੇ ਹੋ ਤੁਸੀਂ। ਇਹਦੇ ਨਾਲ ਫਲੇਵਰ ਬਹੁਤ ਵਧੀਆ ਹੁੰਦਾ। ਔਰ ਹੁਣ ਅਸੀਂ ਪਾਵਾਂਗੇ ਗਰਮ ਮਸਾਲਾ, ਕਿਉਂਕਿ ਅਸੀਂ ਗਰਮ ਮਸਾਲਾ ਪਹਿਲੇ ਨਹੀਂ ਸੀ ਪਾਇਆ ਤੇ ਹੁਣ ਅਸੀਂ ਪਾਵਾਂਗੇ। ਸਾਡੀ ਦੇਖੋ ਮੇਥੀ ਆਲੂ ਕਿੰਨੇ ਵਧੀਆ ਬਣੇ ਨੇ ਔਰ ਜਿਹੜਾ ਲਸਣ ਦਾ ਫਲੇਵਰ ਹੈ ਨਾ, ਉਹ ਬਹੁਤ ਹੀ ਵਧੀਆ ਆਏਗਾ। ਦੇਖੋ, ਲਸਣ ਦੇ ਵਿੱਚ ਛੋਟੇ ਛੋਟੇ ਪੀਸ ਜਿਹੜੇ ਨੇ ਨਜ਼ਰ ਆਣੇ ਸ਼ੁਰੂ ਹੋ ਗਏ ਨੇ। ਹਾਂਜੀ, ਅਸੀਂ ਹੁਣ ਪਾਵਾਂਗੇ ਗਰਮ ਮਸਾਲਾ। ਬਿਲਕੁਲ ਲਾਸਟ ਤੇ ਪਾਣਾ, ਪਹਿਲੇ ਨਹੀਂ ਪਾਣਾ, ਕਿਉਂਕਿ ਇਹਨੂੰ ਭੁੰਨਣਾ ਨਹੀਂ ਅਸੀਂ, ਅਸੀਂ ਇਹਦਾ ਫਲੇਵਰ ਲੈਣਾ, ਠੀਕ ਹੈ ਜੀ। ਸਬਜ਼ੀਆਂ ਵਿੱਚ ਅਸੀਂ ਕਈ ਵਾਰੀ ਪਹਿਲੇ ਪਾ ਲੈਂਦੇ ਆ, ਬਟ ਇੱਥੇ ਮੇਥੀ ਵਿੱਚ ਬਿਲਕੁਲ ਐਂਡ ਤੇ ਪਾਣੀਆਂ ਨੇ ਇਹ ਚੀਜ਼ਾਂ। ਤੇ ਹੁਣ ਅਸੀਂ ਨਾਲ ਹੀ ਗੈਸ ਬੰਦ ਕਰ ਦੇਵਾਂਗੇ, ਕਿਉਂਕਿ ਸਾਡਾ ਪਾਣੀ ਬਿਲਕੁਲ ਸੁੱਕ ਚੁੱਕਾ ਹੈ ਔਰ ਮੇਥੀ ਸਾਡੀ ਬਿਲਕੁਲ ਤਿਆਰ ਹੋ ਗਈ ਹੈ। ਇਹ ਦੇਖੋ ਜੀ, ਧਨੀਆ ਵੀ ਅੱਛੀ ਤਰ੍ਹਾਂ ਮਿਕਸ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾ ਰਹੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੇਥੀ ਆਲੂ ਕਿੰਨੇ ਵਧੀਆ ਬਣ ਗਏ। ਕਲਰ ਦੇਖੋ ਕਿੰਨਾ ਵਧੀਆ ਦਾ ਆਇਆ ਔਰ ਫਲੇਵਰ ਵੀ ਇੰਨਾ ਵਧੀਆ ਆਇਆ ਨਾ ਕਿ ਖੁਸ਼ਬੂ ਪੂਰੀ ਘਰ ਵਿੱਚ ਫੈਲ ਰਹੀ ਹੈ। ਹੁਣ ਤੁਸੀਂ ਦੇਖੋ, ਇਹਨੂੰ ਬੱਚਿਆਂ ਨੂੰ ਜਦੋਂ ਤੁਸੀਂ ਦੇਣਾ, ਇਹਦੇ ਤੇ ਮੱਖਣ ਪਾ ਲਓ, ਕਰੀਮ ਪਾ ਲਓ, ਕੁਝ ਵੀ ਪਾ ਕੇ ਦੇ ਸਕਦੇ ਹੋ, ਮਲਾਈ ਵੀ ਪਾ ਕੇ ਦੇ ਸਕਦੇ ਹੋ। ਇਹ ਦੇਖੋ, ਘਰ ਦਾ ਮੱਖਣ ਕੱਢਿਆ ਹੋਇਆ ਪਾਓ, ਇੰਨੇ ਬੱਚੇ ਖੁਸ਼ ਹੋ ਕੇ ਖਾਣਗੇ, ਵੱਡੇ ਛੋਟੇ ਸਭ ਬੜੇ ਮਜ਼ੇ ਨਾਲ ਖਾਣਗੇ। ਔਰ ਜ਼ਰੂਰ ਇੱਕ ਵਾਰੀ ਮੇਰੀ ਰੈਸਪੀ ਨੂੰ ਟਰਾਈ ਕਰਕੇ ਦੇਖਣਾ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਔਰ ਬਹੁਤ ਹੀ ਹੈਲਦੀ ਬਣਦੀ ਹੈ। ਠੀਕ ਹੈ ਜੀ, ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।